ਫਰਸਟ ਮੈਚ ਤੁਹਾਨੂੰ ਮੈਂ ਜਦੋਂ ਆਪਾਂ ਮੈਂ ਜੁਆਇਨ ਕੀਤਾ ਸੀ ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਦੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ ਇੱਥੇ ਦੇਖੋ ਫਰਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟ ਅਸੋਸੀਏਸ਼ਨ ਵੱਲੋਂ ਟੀ20 ਔਮਨ ਲੀਗ ਹੋ ਰਹੀ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਵਾਰਮ ਵੈਲਕਮ ਕਰਦੇ ਹਾਂ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਖੇਡਾਂ ਚ ਲਾਉਂਦੇ ਆ ਇਹਦੇ ਨਾਲ ਜੋ ਵੀ ਉਹ ਬੱਚੇ ਤਿਆਰ ਕਰਦੇ ਹੋ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਗਿਆ ਧੀਆਂ ਨੂੰ ਵੀ ਮੌਕਾ ਮਿਲਿਆ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਦੀ ਦੇਖਣਾ ਇਹੀ ਜਿਹੜੀਆਂ ਸਾਡੀਆਂ ਧੀਆਂ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ ਆਉਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੇਟਫਾਰਮ ਇਹਨਾਂ ਨੂੰ ਬੜਾ ਵਧੀਆ ਮਿਲਿਆ ਪੀਸੀਏ ਦਾ ਪੂਰਾ ਸਹਿਯੋਗ ਹੈ ਅੱਛਾ ਲੱਗ ਰਿਹਾ ਕਿ ਮਤਲਬ ਜੈਸੇ ਮਨ ਹਮਨੇ ਸਟਾਰਟ ਕੀਤਾ ਥਾ ਔਰ ਉਸਕੇ ਬਾਅਦ ਹਮ ਫਾਈਨਲਸ ਮੇ ਆਏ ਔਰ ਹਮਨੇ ਇਹ ਟਰੋਫੀ ਉਠਾਈ ਤੋ ਐਜ਼ ਅ ਟੀਮ ਬਹੁਤ ਵਧੀਆ ਕਰਾ ਲਿਆ ਨਵਜੋਤ ਸਰ ਦਾ ਕਿਵੇਂ ਸਹਿਯੋਗ ਹੈ कि सर ने बहुत हमें सपोर्ट किया हमें इतना अच्छा फैसिलिटी दिया हमें इतना अच्छा ग्राउंड दिया खेलने को ਸਰ ਨੇ ਹਰ ਟਾਈਮ ਤੇ ਮਾਰ ਮਤਲਬ ਸਭ ਦੇਖਿਆ ਹੈ ਕਿ ਕਿਵੇਂ ਹੈ ਤਾਂ ਉਹਨਾਂ ਦਾ ਬਹੁਤ ਸਪੋਰਟ ਰਹਾ ਹੈ ਤਾਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ ਬੱਚਿਆਂ ਦੀ એનર્ਜੀ ਆ ਚੈਨਲਾਈਜ਼ ਕੀਤੀ ਜਾਵੇ ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ એનર્ਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਸੋ ਮੈਂ ਇਹਨਾਂ ਤੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਹਰ ਬੱਚਿਆਂ ਨੂੰ ਬਹੁਤ-ਬਹੁਤ ਸ਼ਾਬਾਸ਼ ਸਰ ਪਹਿਲੇ ਮੈਨੂੰ ਅੱਜ ਬੜਾ ਚੰਗਾ ਲੱਗਿਆ ਕਿ ਪੀਸੀਏ ਚ ਪਿਛਲੇ ਦਿਨਾਂ ਚ ਮੈਨੂੰ ਵਾਚ ਪ੍ਰੈਜ਼ੈਂਟ ਲਾਇਆ ਤੇ ਉਸ ਤੋਂ ਬਾਅਦ ਅਪਰੇਲੀ ਮੇਰੀ ਫੇਰੀ ਅੰਮ੍ਰਿਤਸਰ ਦੀ ਵੀ ਆਸਟਾਅਰ ਤੇ ਉਹ ਥੋੜਾ ਨਾਲ ਮੇਰੀ ਗੱਲ ਹੋਈ ਸੀ ਤੇ T20 ਦਾ ਜਿਹੜਾ ਮੈਚ ਹੈ ਉਹ ਮੈਨੂੰ ਦੇਖਣ ਦੀ ਉਤਸਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਆ ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ افزਾਈ ਵੀ ਕੋਆਰਡੀਨੇਸ਼ਨ ਵੀ ਆਪਸ ਵਿੱਚ ਕਿਉਂਕਿ ਜਿਹੜਾ ਬੜਾ ਡੈਮੋਕਰੈਟਿਕ ਸਟਰਕਚਰ ਆ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ ਫਿਰ ਸਟੇਟ ਯੂਨਿਟ ਹੁੰਦਾ ਹੈ ਪੀਸੀ ਦਾ ਸੋ ਉਹਨਾਂ ਦੀ ਆਪਸੀ ਕੋਆਰਡੀਨੇਸ਼ਨ ਦੇ ਲਈ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਖੇਡਾਂ ਚ ਲਾਉਂਦੇ ਆ ਇਹਦੇ ਨਾਲ ਜੋ ਵੀ ਉਹ ਬੱਚੇ ਚਾਰ ਕਰਦੇ ਉਹ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ ਉਹ ਤਿਆਰ ਹੋ ਰਿਹਾ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ ਬੱਚਿਆਂ ਦੀ એનર્ਜੀ ਆ ਚੈਨਲਾਈਜ਼ ਕੀਤੀ ਜਾਵੇ ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤੇ ਬੱਚਿਆਂ ਦੀ એનર્ਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ-ਬਹੁਤ ਸ਼ਾਬਾਸ਼ ਸਰ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਆ ਕਰਵਾਇਆ ਜਾ ਰਿਹਾ ਕਿਸ ਪੱਧਰ ਤੇ ਕਰਾਇਆ ਜਾ ਰਿਹਾ ਤੇ ਸਾਰੀਆਂ ਟੀਮਾਂ ਜੋ ਪੰਜਾਬ ਤੋਂ ਜਾਂ ਤੇ ਪੰਜਾਬ ਤੋਂ ਬਾਹਰ ਵੀ ਇਹਦੇ ਬਾਰੇ ਤਾਂ ਖੁਚਾਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਦੇ ਪੰਜਾਬ ਚੋਂ ਹੀ ਸਾਰੀ ਪਰ ਮੇਰਾ ਇਹ ਕਹਿਣਾ ਆ ਬਈ ਦੇਖੋ ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ ਸਾਡੇ ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ ਚ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ ਇੱਕ ਉਤਸੁਕਤਾ ਨਹੀਂ ਹੈ ਲੜਕੀਆਂ ਦਾ ਹੋ ਰਿਹਾ ਇੱਕ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਆ ਇਹ ਦੁਨੀਆ ਦੀ 50% ਪੋਪੂਲੇਸ਼ਨ ਆ ਮੈਂ ਕਦੇ ਵੀ ਇਹਨੂੰ ਔਰਤ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਜਿਹੜੇ ਮੇ ਤੋਂ ਛੋਟੇ ਬੱਚੇ ਆ ਜਿਹ ਮੇ ਤੋਂ ਛੋਟੇ ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ ਮੈਸੇਜ ਦਿਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ ਮਰਦ ਤੇ ਔਰਤ ਤੇ ਬੱਚੇ ਦੇ ਧੀ ਤੇ ਪੁੱਤਰ ਚ ਕੋਈ ਫਰਕ ਨਹੀਂ ਹੈ ਦੋਵੇਂ ਖੇਡਣ ਦੋਵੇਂ ਅੱਗੇ ਵਧਣ ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ ਤਾਂ ਹੀ ਅਸੀਂ ਕਾਬਜ ਹੋਵਾਂਗੇ ਜੇ ਅਸੀਂ ਜੇ ਅਸੀਂ 50% ਜਿਹੜੀ ਪਾਪੂਲੇਸ਼ਨ ਆ ਉਹਨੂੰ ਐਨਕਰੇਜ ਨਹੀਂ ਕੀਤਾ ਤਾਂ ਅਸੀਂ ਅੱਧਾ ਜੰਗ ਅੱਧੀ ਤਾਕਤ ਤਾਂ ਲੂਜ਼ ਕਰ ਜਾਾਂਗੇ ਸੈਂ ਬਰੀ ਹੈਪੀ ਕਿ ਟੂਰਨਾਮੈਂਟ ਹੋ ਰਿਹਾ ਸਰ ਏਸ਼ੀਆ ਕੱਪ ਹੋ ਰਿਹਾ ਹੈ ਇੰਡੀਆ ਦੀ ਟੀਮ ਦਾ ਅਗਲਾ ਮੈਚ ਪਾਕਿਸਤਾਨ ਦੇ ਨਾਲ ਆ ਕਿਵੇਂ ਦੇਖਦੇ ਜੀ ਉਹ ਮੈਚ ਨੂੰ ਕੱਲ ਇੰਡੀਆ ਦਾ ਇੱਕ ਮੈਚ 71% ਜਿੱਤ ਲਈ ਇੰਡੀਆ ਨੇ ਤੇ ਕਿਹਨੇ ਦੇਖਦੇ ਜੇ ਕੀ ਕਹਿਣਾ ਚਾਹੁੰਦੇ ਜੇ ਤਾਂ ਚੰਗੀ ਗੱਲ ਹੀ ਆ ਜੀ ਪੰਛੀ ਹੋਣ ਪਰਦੇਸੀ ਹੋਣ ਗਾਇਕ ਹੋਣ ਗੀਤਕਾਰ ਹੋਣ ਸੰਗੀਤਕਾਰ ਹੋਣ ਖਿਡਾਰੀ ਹੋਣ ਕਲਾਵਾਨ ਲੋਕ ਹੋ ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ ਆਪਣੀ ਆਪਣੀ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਆ ਉਹ ਰਹਿਣੀ ਵੀ ਚਾਹੀਦੀ ਹੈ ਜਿਸ ਦੇਸ਼ 'ਚ ਤੁਸੀਂ ਜੰਮੇ ਹੋ ਜਿਹਦੇ ਸੱਭਿਆਚਾਰ ਤੁਸੀਂ ਪੜ੍ਹੇ ਹੋ ਜਿਹਦਾ ਆਹਨ ਤੁਸੀਂ ਖਾ ਰਹੇ ਹੋ ਜਿਹਦਾ ਪਾਣੀ ਤੁਸੀਂ ਪੀ ਰਹੇ ਹੋ ਜਿਹਦੀ ਹਵਾ ਹੀ ਤੁਸੀਂ ਸਾਹ ਲੈ ਰਹੇ ਹੋ ਉਹਦੇ ਨਾਲ ਵਫਾਦਾਰੀ ਤੁਹਾਡੇ ਅੰਤ ਤੱਕ ਤੋ ਸਾਡੇ ਰੋਮ ਰੋਮ ਚ ਭਰੀ ਹੋਣੀ ਚਾਹੀਦੀ ਆ ਪਰ ਲੇਕ ਨਾਲ ਦੀ ਨਾਲ ਆਪਣੇ ਆਲੇ ਦੁਆਲੇ ਦੇ ਲੋਕਾਂ ਨਾਲ ਚੰਗੇ ਮਿਲਵਰਤਨ ਚੰਗਾ ਭਾਈਚਾਰਾ ਜਿਹੜਾ ਇਹਦੇ ਨਾਲ ਚੰਗਾ ਵਾਤਾਵਰਨ ਤੇ ਚੰਗਾ ਵਿਸ਼ਵ ਅਸੀਂ ਸਿਰ ਸਕਦੇ ਆ ਸਰ ਸ਼ੇਖ ਸ਼ਰਮਾ ਅੰਮ੍ਰਿਤਸਰ ਦੇ ਨੇ ਇੱਥੇ ਹੀ ਖੇលਦੇ ਰਹੇ ਇੱਥੇ ਹੀ ਪ੍ਰੈਕਟਿਸ ਕਰਦੇ ਰਹੇ ਨੇ 2020 ਦੇ ਵਿੱਚ ਇੱਕ ਨੰਬਰ ਦੇ ਬੈਟ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਆ ਇੱਥੋਂ ਦੇ ਜਿਹੜੇ ਬੱਚੇ ਖੇਡਣ ਆਂਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ ਕੀ ਮੈਸੇਜ ਦੇਣਾ ਚਾਹੁੰਦੇ ਦੇਖੋ ਉਹਨਾਂ ਨੂੰ ਤਾਂ ਸ਼ਾਬਾਸ਼ ਆ ਕਿ ਜਿਹੜੇ ਇਸ ਤਰ੍ਹਾਂ ਇੰਨੇ ਵੱਡੇ ਤੇ ਇਸ ਗਰਾਊਂਡ ਚੋਂ ਨਿਕਲ ਕੇ ਜਿਹੜੇ ਪਲੇਅਰ ਗਏ ਆ ਇੰਨੇ ਵੱਡੇ ਸਟੈਂਡਰਡ ਤੇ ਇੰਨੇ ਅਚੀਵਮੈਂਟ ਆ ਇੰਡੀਆ ਦੇ ਵਿੱਚ ਸੋ ਉਹਨਾਂ ਨੂੰ ਵੀ ਵਧਾਈ ਸ਼ਾਬਾਸ਼ ਆ ਕਿ ਇਹ ਮਿੱਟੀ ਦੀ ਮਿੱਟੀ ਚੋਂ ਤੁਸੀਂ ਸਿਰਜਿਓ ਮਿੱਟੀ ਨੇ ਤੁਹਾਨੂੰ ਸਿਰਜਿਆ ਤੁਸੀਂ ਆਓ ਜਾਓ ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ ਦੇਖੋ ਜਦੋਂ ਕੋਈ ਬੰਦਾ ਡਿਵੈਲਪ ਹੋ ਜਾਂਦਾ ਕਿਸੇ ਚੀਜ਼ ਚੋ ਐਸਟੈਬਲਿਸ਼ ਹੋ ਜਾਂਦਾ ਫਿਰ ਉਹ ਬ੍ਰਿਜ ਬਣ ਜਾਂਦਾ ਆਪਣੇ ਬਜ਼ੁਰਗਾਂ ਤੇ ਆਪਣੇ ਆਉਣ ਵਾਲੀ ਪੀੜੀ ਦੇ ਵਿਚਕਾਰ ਸੋ ਆਈ ਥਿੰਕ ਜਿੰਨੇ ਵੀ ਐਸਟੈਬਲਿਸ਼ਡ ਪਲੇਅਰ ਨੇ ਐਸਟੈਬਲਿਸ਼ਡ ਆਰਟਿਸਟ ਨੇ ਐਸਟੈਬਲਿਸ਼ਡ ਲੋਕ ਨੇ ਨਾਉ ਦੇ ਆਰ ਦੇ ਸ਼ੁਡ ਵਰਕ ਲਾਈਕ ਅ ਬ੍ਰਿਜ ਬਿਟਵੀਨ ਦੀ ਕਮਿੰਗ ਜਨਰੇਸ਼ਨ ਐਂਡ ਦੀ ਐਸਟੈਬਲਿਸ਼ਡ ਜਨਰੇਸ਼ਨ ਜੀ ਜੀ ਬਾਰੇ ਕੀ ਹੋਗਾ ਫਸਟ ਟਾਈਮ ਹਮਨ ਇਹ ਕੋਈ ਗਿਆਨ ਗੋਸਿੰਗ ਗੋਰੀ ਜੀ ਹੈ ਨਾ ਇਹ ਕੀ ਕਹਿਣਾ ਚਾਹੁੰਦਾ ਤੁਹਾਨੂੰ ਸ਼ਾਬਾਸ਼ ਅਸੀਂ ਇਹ ਕਹਾਂਗੇ ਹੋਰ ਕਰੋ ਪੂਰੀ ਪੀਸੀ ਇਹਨਾਂ ਦੇ ਨਾਲ ਆ ਤੇ ਜਿੰਨਾ ਵੀ ਸਮਰਥਨ ਇਹਨਾਂ ਨੂੰ ਪੀਸੀਏ ਚਾਹੀਦਾ ਪੀਸੀਏ ਦਾ ਜਿਹੜਾ ਪਰਪਸ ਹੈ ਉਹ ਇਹੀ ਆ ਕਿ ক্রিকেট ਬੜੀ ਅੱਛੀ ਗੇਮ ਆ ਇਹਦੇ ਇਹਨੂੰ ਗਰਾਊਂਡ ਲੈਵਲ ਤੱਕ ਪਿਛਲੇ ਦਿਨੀ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਮੇਰਾ ਮੇਰੇ ਬੜੇ ਲੰਬੇ ਜੀਵਨ ਦੇ ਤਜਰਬੇ ਚੋਂ ਇਹੀ ਨਿਕਲਿਆ ਕਿ ਦੁਨੀਆ ਦੇ ਚਾਹੇ ਸ਼੍ਰੀਲੰਕਾ ਆ ਜਾਂ ਹੋਰ ਦੇਸ਼ ਆ ਜਾਂ ਭਾਰਤ ਆ ਜਿਹੜੇ ਪਲੇਅਰ ਪਿੰਡਾਂ ਚੋਂ ਆਏ ਆ ਜਿਹੜੇ ਪਲੇਅਰ ਆ ਫੰਟਫ ਜੀਵਨ ਚੋਂ ਆਇਆ ਉਹਨਾਂ ਦੀ ਸਟਰੈਂਥ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ ਤੇ ਆਉਣ ਵਾਲੇ ਸਮੇਂ ਚ ਸੀਐਮ ਸਾਹਿਬ ਦੀ ਸਲਾਹ ਆ ਸੀਐਮ ਸਾਹਿਬ ਦੇ ਆਦੇਸ਼ ਆ ਕਿ ਅਸੀਂ ਪੰਜਾਬ ਚ ਕੁਝ ਇਸ ਤਰ੍ਹਾਂ ਦੀ ਕਰਾਂਗੇ ਕਿ ਪਿੰਡਾਂ ਚੋਂ ਪਲੇਅਰ ਕੱਢ ਕੱਢ ਕੇ ਲਿਆਏ ਗਏ ਉਹਨਾਂ ਨੂੰ ਉਸ ਤਰ੍ਹਾਂ ਦੀ ਇਨਫਰਾਸਟ੍ਰਕਚਰ ਉਸ ਤਰ੍ਹਾਂ ਦੀ ਫੈਸਿਲਿਟੀਆਂ ਦੇਈਏ ਤਾਂ ਕਿ ਜਿਹੜੇ ਲੋਕਾਂ ਲਈ ਅਪਰਚੂਨਿਟੀ ਉਹ ਲੈਣ ਲਈ ਨਾ ਉਹਨਾਂ ਅਪਰਚੂਨਿਟੀ ਉਹਨਾਂ ਤੇ ਘਰ ਜਾਵੇ ਤੁਸੀਂ ਇਸ ਤਰ੍ਹਾਂ ਦੇ ਪਲਾਨ ਜਿਹੜਾ ਬਣ ਰਿਹਾ ਹੈ ਕਿ ਗਰਾਊਂਡੀਆਂ ਕਾਫੀ ਕਮੀ ਹੈ ਇੱਕ ਗਾਂਧੀ ਗਰਾਊਂਡ ਦਿਖਦੀ ਹੈ ਉੱਪਰ ਬਾਅਦ ਕੋਈ ਕ੍ਰਿਕਟ ਗਰਾਊਂਡ ਨਹੀਂ ਹੈ ਸੋ ਵੀ ਹੈਵ ਆ ਅਲਰੇਡੀ ਅ ਪਲਾਨ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਨਾ ਕੋਈ ਵੱਡਾ ਸਟੇਡੀਅਮ ਕੋਈ ਨਾ ਕੋਈ ਚੀਜ਼ ਜ਼ਰੂਰ ਤਿਆਰ ਕੀਤੀ ਜਾਵੇ ਅੰਮ੍ਰਿਤਸਰ ਇੱਕ ਗੁਰੂ ਕੀ ਨਗਰੀ ਆ ਬੜੀ ਪਾਗਾ ਵਾਲੀ ਨਗਰੀ ਹੈ ਇਸ ਧਰਤੀ ਤੇ ਆਉਣਾ ਧਰਤੀ ਤੇ ਰਹਿਣਾ ਧਰਤੀ ਤੇ ਜੀਣਾ ਮੈਂ ਸੋਚਦਾ ਸਭ ਤੋਂ ਚੰਗੀ ਕਿਸਮਤ ਵਾਲਾ ਬੰਦਾ ਜਿਹੜਾ ਇਸ ਧਰਤੀ ਤੇ ਰਹਿੰਦਾ ਹਰ ਵਿਅਕਤੀ ਦੇ ਲਈ ਸਤਿਕਾਰ ਜਿਹੜੇ ਇਸ ਧਰਤੀ ਨੂੰ ਜਿੱਥੇ ਗੁਰੂਆਂ ਦੀ ਚਰਨਛੋਪਾ ਪ੍ਰਾਪਤ ਹੈ ਇਸ ਥਾਨੋਂ ਤੋਂ ਉਹਦੇ ਲਈ ਇਹੀ ਆ ਕਿ ਜਦੋਂ ਵੀ ਪਲਾਨ ਆ ਉਹਦੇ ਟੈਂਡਰਸ ਔਰ ਐਡਵਰਟਾਈਜ਼ਮੈਂਟਸ ਵੀ ਜਾ ਚੁੱਕੀਆਂ ਅਸੀਂ ਲੱਭ ਰਹੇ ਹਾਂ ਜਗ੍ਹਾ ਲੱਗ ਕੇ ਇੱਥੇ ਆਲੀਸ਼ਾਨ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਟਮੈਂਟ ਐਸਟੈਬਲਿਸ਼ ਕਰਾ। ਆਲੀਸ਼ਾਨ ਵਾਲੇ ਸਮਝਦੇ ਪੀਸੀ ਵਾਸਤੇ ਸਹਿਯੋਗ ਰਹੇਗਾ, EGAD ਦੇ ਨਾਲ। ਪੂਰਾ ਸਹਿਯੋਗ। ਸਰ ਆਉਣ ਵਾਲੇ ਨਹੀਂ ਹੈ। ਹਮੇਸ਼ਾ ਰਹੇਗਾ। ਪੀਸੀਏ ਤਾਂ ਆਪਣੇ ਆਪ ਚ ਇੱਕ ਬਾਡੀ ਆ, ਉਹਦਾ ਕੰਮ ਹੀ ਤਾਂ ਆ ਜਿਉ ਉਹ ਰੂਟਸ ਤੱਕ ਕਨੈਕਟ ਕਰਦੀ ਆ। ਸਰ ਇੱਥੇ ਤੱਕ ਕਰਦੀ ਗਏ ਕੰਮ ਨੂੰ ਜੋ ਸਿੰਘ ਰੋਹ ਤੇ ਪੀਸੀ ਨੂੰ ਲੋਬੀਸ਼ ਹੋ ਜਾਦਾ ਮਿਲਿਆ। ਜਿੰਨਾ ਇਹ ਸੋਚਦੇ ਉਦੋਂ ਦਾ ਵੱਧ ਮਿਲੇਗਾ। ਆਓ ਬਾਕੀ ਸਸੀ ਗਾਲ ਜੀ ਪਹਿਲੇ ਤਾਂ ਸਾਰੇ মিডিਆ ਭਰਾਵਾਂ ਨੂੰ ਆਇਆ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਤੇ ਤੁਹਾਡਾ ਜਿਹੜਾ ਮੇਰਾ ਸਫਰ ਹੈ ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ ਅੱਜ ਫਰਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਆਪਾਂ ਮੈਂ ਜੁਆਇਨ ਕੀਤਾ ਸੀ ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਦੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ ਇੱਥੇ ਦੇਖੋ ਫਰਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟਿੰਗ ਸਿਚੁਏਸ਼ਨ ਵੱਲੋਂ ਟੀ20 ਔਮਨ ਲੀਗ ਹੋ ਰਹੀ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਪੀਸੀਏ ਦੇ ਸਾਡੇ ਇੱਥੇ ਆਏ ਨੇ ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਵਾਰਮ ਵੈਲਕਮ ਕਰਦੇ ਹਾਂ ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ ਅੱਜ ਪੇਰੈਂਟਸ ਨੇ ਵੀ ਸਾਡਾ ਨਾਲ ਅੱਗੇ ਹਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਗਿਆ ਤਿਆਂ ਨੂੰ ਵੀ ਮੌਕਾ ਮਿਲਿਆ ਇਸ ਕਰਕੇ ਆਨ ਵਾਲੇ ਟਾਈਮ ਦੇ ਵਿੱਚ ਦੀ ਦੇਖਣਾ ਇਹੀ ਜਿਹੜੀਆਂ ਸਾਡੀਆਂ ਧੀਆ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ ਆਨ ਵਾਲੇ ਟਾਈਮ ਦੇ ਵਿੱਚ ਅੱਛਾ ਪਲੈਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ ਪੀਸੀਆ ਦਾ ਪੂਰਾ ਸਹਿਯੋਗ ਹੈ ਹਰ ਪਾਸਿਓਂ ਪੀਸੀਆ ਸਾਨੂੰ ਕੋਆਪਰੇਟ ਕਰ ਰਿਹਾ ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਆਨ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ ਗਾਂਧੀ ਗ੍ਰਾਊਂਡ ਦੇ ਵਿੱਚ ਇਹ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਪਹਿਲੀ ਵਾਰ ਹੀ ਕਰਾਇਆ ਜਾ ਕਿ ਇਸ ਤੋਂ ਪਹਿਲਾਂ ਵੀ ਹੋਇਆ ਨਹੀਂ ਨਹੀਂ ਫਸਟ ਟਾਈਮ ਇਹ ਨਮਰੇ ਸਰ ਗਾਂਧੀ ਗ੍ਰਾਊਂਡ ਦੇ ਵਿੱਚ ਪੰਜਾਬ ਕ੍ਰ ਕਿੰਨੀਆਂ ਟੀਮਾਂ ਸੀ ਜੀ ਇਹਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ ਉਹਨਾਂ ਚੋਂ 5-5 ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਭੜਾਈਆਂ ਸੀ ਫਾਈਨਲ ਉਹ ਚ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ ਇਹਨਾਂ ਚ ਜਿਹੜੀ ਅੱਜ ਫਾਈਨਲ ਜਿੱਤੇਗੀ ਉਹਨੂੰ ਅਸੀਂ ਸਾਡੇ ਵਾਈਸ ਪრეਜ਼ੀਡੈਂਟ ਆਏ ਉਹਨਾਂ ਵੱਲੋਂ ਸਨਮਾਨਤ ਕਰਾਵਾਂਗੇ ਇਹ 10 ਦਿਨ ਚੱਲਿਆ ਜੀ ক্রিকেট ਇਹ 10 ਦਿਨ ਚੱਲਿਆ ਜੀ ਹਾਂ ਇੱਕ ਤਰੀਕ ਪੀਸੀਆ ਵੱਲੋਂ ਹਰ ਸਹਿਯੋਗ ਹੈ ਹਰ ਫੈਸਿਲਿਟੀ ਪੀਸੀਆ ਪ੍ਰੋਵਾਈਡ ਕਰ ਰਹੀ ਹੈ ਉਹਨਾਂ ਦੀ ਟੀਮ ਉਹਨਾਂ ਦਾ ਸਿਸਟਮ ਸਾਰਾ ਪੀਸੀਆ ਵੱਲੋਂ ਇੱਥੇ ਆਇਆ ਹੋਇਆ ਹੈ ਤੇ ਮੇਰੀ ਰਿਕਵੈਸਟ ਵੀ ਆ ਕਿ ਆਹ ਨੇ ਟਾਈਮ ਦੇ ਵਿੱਚ ਦੇਖਣਾ ਤੁਸੀਂ ਸਾਰੇ ਤੁਹਾਡਾ ਸਹਿਯੋਗ ਰਹੇਗਾ ਕਿਉਂਕਿ ਪਹਿਲੇ ਦਿਨ ਤੋਂ ਸਾਨੂੰ মিডিਆ ਨੇ ਬੜਾ ਪ੍ਰਮੋਟ ਕੀਤਾ ਕਿਉਂਕਿ ਉਹ ਵੀ ਚਾਹੁੰਦੇ ਨੇ মিডিਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ ਜਿਹੜਾ ਸਾਡਾ ਮੱਝ ਦੀ ਧਰਤੀ ਹੈ ਮਜੈਲ ਹੈ ਚਾਹੀਏ ਅਤੇ ਮੁੰਡੇ ਹੈ ਚਾਹੀਏ ਕੁੜੀਆਂ ਜਿਹੜੀਆਂ ਇੱਥੇ ਸਾਡੇ ਸਪੋਰਟਸ ਨਾਲ ਜਾਣੀਆਂ ਜਾਂਦੀਆਂ ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜਾਏ ਆਪਣੇ ਸਰੀਰ ਨਾਲ ਜੇ ਪਿਆਰ ਹੋ ਜਾਏ ਉਹ ਨਸ਼ੇ ਤੋਂ ਦੂਰ ਹੁੰਦਾ ਹੈ ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚੋਂ ਖਤਮ ਕਰ ਸਕਾਂਗੇ ਮਾਪਿਓ ਮਾਪਿਓ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆਂ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ ਕਿਉਂਕਿ ਉਹ ਧੀਆਂ ਨਹੀਂ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਨਹੀਂ ਕਰਦੇ ਸੀ ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਦਾ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ ਮੈਂ ਇਸ ਚੀਜ਼ ਦਾ ਬੜਾ ਐਪਰੀਸ਼ੀਏਟ ਕਰਦਾ ਪੇਰੈਂਟਸ ਨੂੰ ਤੇ ਆਨ ਅਰੇ ਟਾਈਮ ਦੇ ਵਿੱਚ ਇਹ ਪੇਰੈਂਟਸ ਆ ਜਿਸ ਵੇ ਪਿਆਰ ਬੱਚਿਆਂ ਨੂੰ ਮਿਲਦਾ ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਜੇ ਧਰਤੀ ਬੜੇ 8 9 ਪਲੇਅਰ ਇੰਡੀਆ ਦੇ ਇੱਥੋਂ ਮਿਲੇ ਆ ਆਨ ਅਰੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇੱਥੋਂ ਪਲੇਅਰ ਮਿਲਣਗੇ ਮੇਰਾ ਨਾਮ ਮਨਨਤ ਕਸ਼ਪ ਹੈ ਔਰ ਅੱਜ ਮੈਨੇ T20 ਸੀਨੀਅਰ ਕੀ ਟਰੋਫੀ ਜਿੱਤੀ ਹੈ ਟੂਰਨਾਮੈਂਟ ਕਿਹਦਾ ਲੱਗ ਰਿਹਾ ਹੈ अच्छा लग रहा है कि मतलब जैसे हम आने हमने स्टार्ट किया था और उसके बाद हम फाइनल्स में आए और हमने ये ट्रॉफी उठाई तो एज अ टीम बहुत बढ़िया करा गया है अनुज जो सर का कैसे सहयोग मिला कि सर ने बहुत हमें सपोर्ट किया हमें इतना अच्छा फैसिलिटी दिया हमें इतना अच्छा ग्राउंड दिया खेलने को सर ने हर टाइम पे हमारा मतलब सब देखा है कि कैसे है तो उनका बहुत सपोर्ट रहा है आपको कि, कितना खुशी मिल रही है इस टाइम पे हमें मेरे को एज अ प्लेयर एज अ पर्सन बहुत अच्छा लग रहा है कि हमने ये ट्रॉफ़ी उठाई है तो बहुत बढ़िया लग रहा है हमें थैंक यू